ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤ ਮਿੱਤਰਾਂ ਨੂੰ। ਅੱਜ ਗੱਲ ਆਪਾਂ ਕਰਦੇ ਆ ਜਿਹੜਾ ਜਾਮਣ ਦਾ ਪੌਦਾ, ਇਸ ਦੇ ਸਾਨੂੰ ਗੁਣ ਬਹੁਤ ਘੱਟ ਪਤਾ ਹੈ। ਖਾਸ ਕਰ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਖੰਡ ਦੀ ਵਰਤੋਂ ਕਰਦੇ ਹਾਂ ਤੇ ਇਹਦੇ ਨਾਲ ਸ਼ੂਗਰ ਦੀ ਬਿਮਾਰੀ, ਡਾਇਬਟੀਜ਼ ਜਿਹੜੀ ਬਹੁਤ ਭਿਆਨਕ ਬਿਮਾਰੀ ਕਹਿ ਸਕਦੇ ਹਾਂ, ਉਹ ਸਾਡੇ ਲੋਕਾਂ ਨੂੰ ਲੱਗ ਜਾਂਦੀ ਆ। ਤੇ ਫਿਰ ਉਸ ਤੋਂ ਬਾਅਦ ਅਸੀਂ ਬਹੁਤ ਸਾਰੀ ਐਲੋਪੈਥਿਕ ਜਿਹੜੀ ਮੈਡੀਸਨ ਆ ਉਹ ਯੂਜ਼ ਕਰਦੇ ਹਾਂ। ਪਰ ਸਭ ਤੋਂ ਜਿਹੜਾ ਸੌਖਾ ਤਰੀਕਾ ਤੇ ਨੈਚੁਰਲ ਤਰੀਕਾ ਦੋਸਤੋ, ਇਹ ਜਾਮਣਾ ਆਮ ਹੀ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਦੋਸਤੋ ਇਹ ਪੌਦੇ ਆ ਨਾ ਜਿਹੜੇ ਸਾਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਮਿਲ ਜਾਂਦੇ ਆ, ਪਰ ਅਸੀਂ ਇਹਨਾਂ ਨੂੰ ਅਣਦੇਖਿਆ ਕਰ ਦਿੰਦੇ ਆ, ਕਿਉਂਕਿ ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਆ ਉਸ ਦੀ ਅਸੀਂ ਕਦਰ ਨਹੀਂ ਕਰਦੇ। ਦੋਸਤੋ, ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਨਾ ਹੀ ਤੇ ਐਲੋਪੈਥਿਕ ਦਵਾਈਆਂ ਯੂਜ਼ ਕਰਦੇ ਸੀਗੇ, ਨਾ ਹੀ ਉਹ ਇੱਦਾਂ ਦੇ ਹੌਸਪੀਟਲਾਂ 'ਚ ਜਾਂਦੇ ਸੀਗੇ, ਤੇ ਉਹ ਸਿਰਫ ਜਿਹੜਾ ਆਪਣਾ ਇਲਾਜ ਕਰਦੇ ਸੀਗੇ ਨੈਚੁਰਲ ਤਰੀਕੇ ਨਾਲ, ਜੋ ਕੁਦਰਤ ਦੇ ਵਿੱਚ ਹੈ, ਦੇਸੀ ਤਰੀਕੇ ਨਾਲ। ਤੇ ਫਿਰ ਉਹਦਾ ਰਿਜ਼ਲਟ ਜਿਹੜਾ ਆਪਾਂ ਨੂੰ ਪਤਾ ਹੀ ਆ। ਅੱਜ ਆਪਾਂ ਜਿਹੜੀਆਂ ਐਲੋਪੈਥਿਕ ਦਵਾਈਆਂ ਦੇ ਪਿੱਛੇ ਲੱਗੇ ਹੋਏ ਆ, ਉਹ ਇੱਕ ਬਿਮਾਰੀ ਸੈੱਟ ਕਰਦੀਆਂ ਤੇ ਦਸ ਲਾਉਂਦੀਆਂ। ਪਰ ਜੇਕਰ ਇਹ ਇੱਕ ਪੌਦਾ ਅਸੀਂ ਆਪਣੇ ਘਰ ਦੇ ਵਿੱਚ, ਆਪਣੇ ਖੇਤ ਦੇ ਵਿੱਚ ਇੱਕ ਪੌਦਾ ਵੀ ਲਾ ਲਈਏ ਤੇ ਇਹ ਪੂਰੇ ਪਰਿਵਾਰ ਨੂੰ ਕਿ ਆਲੇ ਦੁਆਲੇ ਨੂੰ ਵੀ ਜਾਮਣਾ ਇਸ ਦਾ ਜਿਹੜਾ ਫਲ ਹੈ ਮੁੱਕਣਾ ਨਹੀਂ ਹੈ, ਇੰਨੀਆਂ ਜਾਮਣਾ ਲੈਂਦੀ ਆ। ਸਭ ਤੋਂ ਵੱਡੀ ਗੱਲ ਕਿ ਵੀ ਸਾਨੂੰ ਜਿਹੜਾ ਇਹ ਨਿਰੋਗ ਕਰਦਾ ਹੈ। ਆਪਾਂ ਨੂੰ ਇਹਨਾਂ ਚੀਜ਼ਾਂ ਦੇ ਗੁਣ ਨਹੀਂ ਪਤਾ। ਅਸਲ 'ਚ ਜਿਹੜਾ ਸਾਡੇ ਮੈਡੀਸਨਾਂ ਦੇ ਵਿੱਚ ਵੀ ਜਾਂ ਜੋ ਆਯੁਰਵੈਦਿਕ ਦਵਾਈਆਂ ਬਣਦੀਆਂ ਉਹਨਾਂ ਦੇ ਵਿੱਚ ਵੀ ਇਹ ਸਾਰਾ ਕੁਛ ਇਹੋ ਹੀ ਬਣਦਾ, ਇਹਨਾਂ ਤੋਂ ਹੀ ਬਣਦੀ ਆ। ਸਾਨੂੰ ਨਹੀਂ ਦੱਸਿਆ ਜਾਂਦਾ, ਸਾਡੇ ਤੋਂ ਇਸ ਚੀਜ਼ ਦਾ ਪਰਦਾ ਰੱਖਿਆ ਜਾਂਦਾ। ਕਿਉਂ? ਕਿਉਂਕਿ ਵੀ ਫਿਰ ਉਹ ਉਸ ਦਾ ਬਿਜ਼ਨਸ ਨਹੀਂ ਹੋਣਾ, ਉਸ ਦਾ ਜਿਹੜਾ ਵਪਾਰ ਹੋਣਾ, ਵਪਾਰੀਕਰਨ ਨਹੀਂ ਹੋਣਾ। ਇਸ ਲਈ ਨਾ ਸਾਨੂੰ ਸਾਰਿਆਂ ਨੂੰ ਆਪਣੇ ਘਰ ਇੱਕ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ, ਆਪਣੇ ਖੇਤ 'ਚ ਲਾਓ। ਜਾਮਣਾ ਖਾ ਕੇ ਨਾ ਤੁਸੀਂ ਜਿਹਨੂੰ ਵੀ ਡਾਇਬਟੀਜ਼ ਦੀ ਪ੍ਰੋਬਲਮ ਹੈ, ਇਹ ਬਿਮਾਰੀ ਤੋਂ ਪੀੜਤ ਆ ਨਾ, ਇੱਕ ਹਫ਼ਤਾ ਤੁਸੀਂ ਲਗਾਤਾਰ ਜਾਮਣਾ ਖਾਓ। ਉਸ ਤੋਂ ਬਾਅਦ ਹੋਰ ਸੌਖਾ ਤਰੀਕਾ ਵੀ ਜਿਵੇਂ ਕਿ ਨਾ ਆ ਵਾਧੂ ਜਾਮਣਾ ਨੀਚੇ ਕਰ ਜਾਂਦੀਆਂ, ਇਹਨਾਂ ਨੂੰ ਇਕੱਠਿਆਂ ਕਰਕੇ ਆਪਾਂ ਇਹਨਾਂ ਦਾ ਪਾਊਡਰ ਬਣਾ ਸਕਦੇ ਹਾਂ, ਫੱਕੀ ਬਣਾ ਸਕਦੇ ਹਾਂ, ਜਿਹਨੂੰ ਆਪਾਂ ਫੱਕੀ ਕਹਿੰਦੇ ਆ। ਸੌਖਾ ਤਰੀਕਾ ਉਸ ਤੋਂ ਬਾਅਦ ਸੇਵਨ ਕਰਨ ਦਾ ਕਿ ਲੰਮਾ ਟਾਈਮ ਅਸੀਂ ਇਸ ਨੂੰ ਜਾਮਣਾ ਨੂੰ ਲੈ ਸਕੀਏ।
ਇਸ ਨੂੰ ਸੁਕਾ ਲਓ ਚੰਗੀ ਤਰ੍ਹਾਂ ਇਕੱਠਿਆਂ ਕਰਕੇ ਤੇ ਫਿਰ ਉਸ ਨੂੰ ਸਾਫ਼ ਕਰਕੇ ਇਹਦੀ ਫੱਕੀ ਬਣਾ ਸਕਦੇ ਆਪਾਂ। ਬਹੁਤ ਸੌਖਾ ਤਰੀਕਾ। ਦੋਸਤੋ, ਆਪਣੇ ਯਾਰਾਂ ਦੋਸਤਾਂ ਨਾਲ ਇਹ ਚੀਜ਼ ਨੂੰ ਸ਼ੇਅਰ ਜ਼ਰੂਰ ਕਰੋ। ਆਪਾਂ ਖੇਤ ਦੇ ਵਿੱਚ, ਘਰ ਦੇ ਵਿੱਚ ਇੱਕ ਇੱਕ ਪੌਦਾ ਜਾਮਣ ਦਾ ਜ਼ਰੂਰ ਲਾਈਏ। ਇਸ ਦੀ ਦਾਤਣ ਬਹੁਤ ਚੰਗੀ ਹੈ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਕਰਦਾ। ਮੇਨ ਗੱਲ ਕਿ ਇਹਦੀ ਛਾਂ ਬਹੁਤ ਵਧੀਆ ਤੇ ਆਕਸੀਜਨ ਵੀ ਇਹ ਬਹੁਤ ਜ਼ਿਆਦਾ ਛੱਡਦਾ, ਕਿਉਂਕਿ ਇਹਦਾ ਆਕਾਰ ਬਹੁਤ ਵੱਡਾ ਹੋ ਜਾਂਦਾ। ਉਹ ਸਾਹਮਣੇ ਤੁਸੀਂ ਪੌਦਾ ਦੇਖ ਸਕਦੇ ਹੋ, ਉਸ ਦਾ ਆਕਾਰ ਕਿੱਡਾ ਵੱਡਾ ਹੋ ਗਿਆ। ਇਸ ਲਈ ਬੇਨਤੀ ਹੈ ਦੋਸਤੋ ਕਿ ਵੀ ਵੱਧ ਤੋਂ ਵੱਧ ਇਦਾਂ ਦੇ ਪੌਦੇ ਲਾਓ, ਫਰੂਟ ਵਾਲੇ, ਜਿਨ੍ਹਾਂ ਦਾ ਸਾਨੂੰ ਬਹੁਤ ਜ਼ਿਆਦਾ ਲਾਭ ਮਿਲਣਾ ਤੰਦਰੁਸਤੀ ਲਈ। ਇੱਕ ਤਰ੍ਹਾਂ ਦੀ ਮੈਡੀਸਨ ਹੈ, ਜਿਹਨੂੰ ਸਹੀ ਮਾਇਨਿਆਂ 'ਚ ਕਹੀਏ ਮੈਡੀਸਨ ਹੈ। ਜਿਵੇਂ ਕਿ ਸਿਆਣੇ ਕਹਿੰਦੇ ਆ ਵੀ ਨਾਲੇ ਪੁੰਨ ਨਾਲੇ ਫਲੀਆਂ। ਫਲ ਵੀ ਦੇਵੇਗਾ, ਛਾਂ ਵੀ ਦੇਵੇਗਾ, ਆਕਸੀਜਨ ਵੀ ਦੇਵੇਗਾ ਤੇ ਪੰਛੀ ਵੀ ਬਹੁਤ ਆਉਂਦੇ ਆ।